ਸੰਗਤਾਂ ਨੂੰ ਮਿਲਣ ਕਰ, ਕੰਮ ਕਰਨ ਕਰ ਇਹਨਾਂ ਦੀ ਜਦੋਂ ਸਿੱਖ ਸੁਧਾਰ ਸਭਾ ਮੁਕੇਰੀਆਂ ਹਲਕੇ ਨੇ ਉਹਦੇ ਵਿੱਚ ਆਪਣੀ ਸ਼ਮੂਲੀਅਤ ਕੀਤੀ। ਆਜ਼ਾਦੀ ਦੀ ਲੜਾਈ ਤਾਂ ਵੀ ਬਣਦਾ ਯੋਗਦਾਨ ਪਾਇਆ। ਐਮਰਜੈਂਸੀ ਲੱਗੀ, ਸਾਡੇ ਇੱਥੋਂ ਦੇ ਹਲਕੇ ਦੇ ਨੌਜਵਾਨਾਂ ਨੇ, ਬਜ਼ੁਰਗਾਂ ਨੇ ਆਪਣਾ ਰੋਲ ਪਲੇ ਕੀਤਾ। ਅਸੀਂ ਦੇਖ ਰਹੇ ਹਾਂ ਕਿਸਾਨਾਂ ਦੀਆਂ ਮੰਗਾਂ, ਪਛੜਿਆ ਹੋਇਆ ਇਲਾਕਾ ਆਪਾਂ ਸਮਝਦੇ ਹਾਂ, ਪਹਾੜੀ ਇਲਾਕੇ ਦੇ ਦੂਸਰੀਆਂ ਜਿਹੜੀਆਂ ਮੂਵਮੈਂਟ ਨੇ, ਉਸ ਮੂਵਮੈਂਟਾਂ ਦੇ ਵਿੱਚ ਵੀ।
ਸਰ ਪ੍ਰੀਤਮ ਸਿੰਘ ਉਹਨਾਂ ਦੇ ਨਾਲ ਕੰਮ ਕਰਨ ਦਾ। ਮੁਕੇਰੀਏ ਹਲਕੇ ਨੂੰ ਅਸੀਂ ਸਮਝਦੇ ਸੀ ਕਿ ਇੱਧਰ ਹਿੰਦੂ ਡੋਮਿਸਾਈਲ ਨੇ ਔਰ ਅਕਾਲੀ ਦਲ ਦੀ ਜਿਹੜੀ ਆ ਉਹਦੀ ਗੱਲਬਾਤ ਨਹੀਂ ਹੁੰਦੀ ਸੀ, ਪਰ ਜਿਸ ਤਰੀਕੇ ਦੇ ਨਾਲ ਇਹ ਸਾਡੇ ਨੌਜਵਾਨ ਨੇ, ਸਾਡੇ ਛੋਟੇ ਵੀਰ ਸਰਬਜੋਤ ਸਿੰਘ ਸਾਬੀ ਨੇ ਪਿਛਲੇ ਸਮੇਂ ਤੋਂ ਇਸ ਇਲਾਕੇ ਦੇ ਵਿੱਚ ਕੰਮ ਕੀਤਾ, ਅਕਾਲੀ ਦਲ ਨੂੰ ਮਜ਼ਬੂਤ ਕੀਤਾ, ਪਿੰਡ ਪਿੰਡ ਜਾ ਕੇ ਵਰਕਰਾਂ ਨੂੰ ਲਾਮਬੰਦ ਕੀਤਾ, ਉਹਦਾ ਰਿਜ਼ਲਟ ਅੱਜ ਇਹ ਆ ਕਿ ਜੇ ਸਮਾਂ ਹੋਰ ਖੁੱਲ੍ਹਾ ਹੁੰਦਾ ਤੇ ਸ਼ਾਇਦ ਇਹ ਵੱਡੀ ਰੈਲੀ ਦਾ ਰੂਪ ਧਾਰ ਲੈਂਦੇ। ਸੋ ਇਸ ਕਰਕੇ ਮੈਂ ਸਾਬੀ ਸਾਹਿਬ ਨੂੰ ਵਧਾਈ ਦੇਣੀ ਚਾਹੁੰਦਾ।
ਲੈ ਲੋੜ ਨਹੀਂ, ਜਦੋਂ ਲੋੜ ਪਊ ਤੁਹਾਨੂੰ ਸੱਦ ਲਊ, ਤੁਸੀਂ ਆਰਾਮ ਨਾਲ ਬਹਿ ਜਾਓ। ਸਾਰੇ ਜਿੱਥੇ ਜਿੱਥੇ ਜਗ੍ਹਾ ਮਿਲਦੀ ਹੈ ਬਹਿ ਜਾਓ ਹੌਸਲੇ ਨਾਲ। ਤੇ ਜਿਹੜਾ ਜਿੰਨਾ ਮੇਰੇ ਤੋਂ ਦੂਰ ਬੈਠੂ ਉਹਨੂੰ ਮੈਂ ਪਿਆਰ ਵੱਧ ਕਰੂੰ, ਉਹਦੀ ਕਦਰ ਵੀ ਵੱਧ। ਸਟੇਜ ਤੇ ਵਿਰਾਜਮਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਸਾਹਿਬ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ, ਫੇਰੀਆ ਜੀ, ਜੇ ਸਟੇਜ ਇਜਾਜ਼ਤ ਦਵੇ ਤੇ ਮੇਰੇ ਤੋਂ ਨਾਂ ਲੈਂਦਿਆਂ ਕਿਸੇ ਦੇ ਕਿਸੇ ਦਾ ਨਾਂ ਰਹਿ ਜਾਣਾ ਤੇ ਉਹਦਾ ਗੁੱਸਾ ਵੀ ਕਰਨਾ ਤੇ ਕਈਆਂ ਨੇ ਮੈਨੂੰ ਮਗਰੋਂ ਉਲਾਂਭਾ ਵੀ ਦੇਣਾ। ਇਸ ਲਈ ਸਟੇਜ ਤੇ ਬੈਠੇ ਜਿੰਨੇ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਲੀਡਰ ਸਾਹਿਬਾਨ ਨੇ, ਸਾਰਿਆਂ ਦੇ ਚਰਨਾਂ 'ਚ ਮੈਂ ਹਾਜ਼ਰੀ ਲਵਾਉਣਾ ਔਰ ਵੱਡੀ ਗਿਣਤੀ 'ਚ ਆਈਆਂ ਮੇਰੀਆਂ ਕੁੱਕਰ ਹੋਣ ਦੇ ਨਾਤੇ ਔਰ ਗੁਰੂ ਸਾਹਿਬ ਦੇ ਦੱਸੇ ਹੋਏ ਰਸਤੇ ਤੇ ਚੱਲਣ ਦੀ ਕੋਸ਼ਿਸ਼ ਕਰਨ ਵਾਲਾ ਦਾਸ ਇੱਕ ਕੂਕਰ ਹੈ। ਇਸ ਲਈ ਗੁਰੂ ਸਾਹਿਬ ਦੀ ਜੋ ਸੁਮੱਤ ਹੈ ਕਿ ਏਕ ਪਿਤਾ ਏਕਸ ਕੇ ਹਮ ਬਾਰਕ, ਅਵਲ ਅੱਲਾ ਨੂਰ ਪਾਇਆ, ਕੁਦਰਤ ਕੇ ਸਭ ਬੰਦੇ ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕਉ ਮੰਦੇ। ਆਪ ਦੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਮੀਆਂ ਮੀਰ ਜੀ, ਜਿਨ੍ਹਾਂ ਨੂੰ ਆਪ ਗੁਰੂ ਸਾਹਿਬ ਨੇ ਸੱਦ ਕੇ ਸ੍ਰੀ ਹਰਿਮੰਦਰ ਸਾਹਿਬ ਦਾ ਨੀਂਹ ਪੱਥਰ ਰਖਾਉਣ ਦਾ ਕੰਮ ਕਰਾਇਆ ਸੀ, ਅੱਜ
ਸੰਗਤ ਲੰਗਰ ਛਕ ਕੇ ਜਾਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜਿਹੜੀ ਬਹੁਤ ਵੱਡੀ ਆਬਾਦੀ ਹੈ ਪੰਜਾਬ ਦੀ, ਦੇਸ਼ ਦੀ, ਸਾਡੇ ਈਦ ਦੀ ਵਧਾਈ ਅੱਜ ਮੈਂ ਸਮੁੱਚੀ ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ, ਦੁਨੀਆ 'ਚ ਰਹਿੰਦੇ ਮੁਸਲਮਾਨ ਭਾਈਚਾਰੇ ਨਾਲ ਸੰਬੰਧਿਤ ਪ੍ਰੋਫਿਟ ਸਾਹਿਬ ਨਾਲ ਪਿਆਰ ਕਰਨ ਵਾਲਿਆਂ ਨੂੰ ਮੈਂ ਵਧਾਈ ਦਿੰਦਾ, ਕਿਉਂਕਿ ਮੇਰਾ ਇਹ ਮੰਨਣਾ ਹੈ ਕਿ ਜੇ ਦੇਸ਼ ਤਰੱਕੀ ਕਰੂਗਾ, ਇਹ ਤਰੱਕੀ ਤਦੇ ਹੋ ਸਕਦੀ ਹੈ ਜੇ ਅਮਨ, ਸ਼ਾਂਤੀ, ਭਾਈਚਾਰਕ ਸਾਂਝ, ਆਪਸੀ ਪਿਆਰ, ਇੱਕ ਦੂਜਿਆਂ ਦੇ ਕੋਈ ਪਵਿੱਤਰ ਦਿਹਾੜੇ ਹੋਣ, ਤਿਉਹਾਰ ਹੋਣ, ਉਹਨਾਂ ਨੂੰ ਜਿੰਨੀ ਸ਼ਰਧਾ ਨਾਲ, ਪਿਆਰ ਨਾਲ, ਪ੍ਰੇਮ ਨਾਲ ਮਨਾਵਾਂਗੇ, ਇਹਦੇ ਨਾਲ ਕਮਿਊਨਿਟੀਜ਼ ਦਾ ਪਿਆਰ ਔਰ ਇੱਕ ਦੂਜੇ ਦਾ ਧਰਮ ਪ੍ਰਤੀ ਸਾਡਾ ਸਤਿਕਾਰ ਵਧੂਗਾ ਔਰ ਅਸੀਂ ਇੱਕ ਦੂਜੇ ਦੀ ਭਾਵਨਾ ਦਾ ਸਤਿਕਾਰ ਕਰ ਸਕਾਂਗੇ। ਸੋ ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ, ਦਾਸ ਆਪਣੇ ਵੱਲੋਂ, ਸਮੁੱਚੀ ਪਾਰਟੀ ਵੱਲੋਂ ਬਹੁਤ ਬਹੁਤ ਵਧਾਈ ਪੇਸ਼ ਕਰਦਾ ਔਰ ਆਸ ਕਰਦਾ, ਉਮੀਦ ਕਰਦਾ ਕਿ ਉਹਨਾਂ ਦਾ ਆਉਣ ਵਾਲਾ ਸਮਾਂ ਬਹੁਤ ਵਧੀਆ ਰਹੂ।
ਸਰ, ਅਕਾਲੀ ਭਾਜਪਾ ਦੇ ਗੱਠਜੋੜ ਤੋਂ ਬਗੈਰ ਅਕਾਲੀ ਦਲ ਕਿੱਦਾਂ ਦੇਖਦਾ ਆਉਣ ਵਾਲੇ ਇਲੈਕਸ਼ਨਾਂ ਨੂੰ?
ਦੇਖੋ, ਮੇਰਾ ਇਹ ਮੰਨਣਾ ਹੈ ਕਿ ਗੱਠਜੋੜ ਕੋਈ ਵੀ ਹੁੰਦਾ ਹੈ ਨਾ ਜੀ, ਉਹ ਲੋਕਾਂ ਦੇ ਭਲੇ ਲਈ ਹੁੰਦਾ, ਔਰ ਜੇ ਇਸ ਗੱਠਜੋੜ 'ਚ ਪੰਜਾਬ ਦੇ ਲੋਕਾਂ ਦਾ ਭਲਾ ਨਾ ਹੋਵੇ, ਫਿਰ ਉਹੋ ਜਿਹੇ ਗੱਠਜੋੜ ਦਾ ਫਾਇਦਾ ਕੋਈ ਨਹੀਂ। ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ। ਪੰਜਾਬ ਦੇ ਸੱਤਰ ਪਰਸੈਂਟ ਲੋਕ ਜਾਂ ਪੰਜਾਬ ਦੀ ਵੱਡੀ ਇਕਾਨਮੀ, ਅਰਥ ਵਿਵਸਥਾ ਖੇਤੀ ਤੇ ਨਿਰਭਰ ਹੈ।
ਜੇ ਖੇਤੀ ਪ੍ਰਫੁੱਲਿਤ ਤੇ ਦੁਕਾਨਦਾਰ ਦੀ ਦੁਕਾਨ ਚੱਲੂ, ਵਪਾਰੀ ਦਾ ਵਪਾਰ ਚੱਲੂ, ਮਜ਼ਦੂਰ ਨੂੰ ਮਜ਼ਦੂਰੀ ਮਿਲੂ। ਮਗਰ ਜੇ ਖੇਤੀ ਤੁਸੀਂ ਫੇਲ ਕਰਦੇ ਹੋ ਤੇ ਫਿਰ ਕਿਸੇ ਕੰਮ ਨੂੰ ਨਾ ਦੁਕਾਨਦਾਰ ਦਾ ਦੁਕਾਨ ਚੱਲੂ, ਨਾ ਕਿਸੇ ਨੂੰ ਟੈਕਸੀ ਵਾਲੇ ਨੂੰ ਰੋਜ਼ਗਾਰ ਮਿਲੂ, ਨਾ ਮਜ਼ਦੂਰ ਨੂੰ ਮਜ਼ਦੂਰੀ ਮਿਲੂ। ਇਸ ਲਈ ਜਦੋਂ ਉਸ ਕਿਸਾਨ ਨੂੰ ਜੈ ਜਵਾਨ ਜੈ ਕਿਸਾਨ ਦਾ ਜੇ ਨਾਰਾ ਲੱਗਿਆ ਤੇ ਉਹ ਸਾਡੇ ਪੰਜਾਬੀ ਭਰਾਵਾਂ ਨੇ ਜੋ ਕੁਰਬਾਨੀਆਂ ਚਾਹੇ ਬਾਰਡਰ ਤੇ ਦਿੱਤੀਆਂ ਤੇ ਚਾਹੇ ਖੇਤਾਂ 'ਚ ਅਨਾਜ ਉਗਾ ਕੇ ਇਹ ਦੇਸ਼ ਨੂੰ ਆਤਮ ਸਮਰਪਣ ਬਣਾਇਆ, ਆਪਣੇ ਪੈਰਾਂ ਤੇ ਖੜਾ ਕੀਤਾ, ਉਹਨਾਂ ਦੀ ਬਦੌਲਤ ਮਿਲਦੀ ਹੈ ਇਹ ਜੈ ਜਵਾਨ ਜੈ ਕਿਸਾਨ ਦਾ ਨਾਰਾ। ਔਰ ਜੇ ਅੱਜ ਉਸ ਕਿਸਾਨ ਦੀ ਗੱਲ ਨਹੀਂ ਹੋਣੀ, ਖੇਤ ਮਜ਼ਦੂਰ ਦੀ ਗੱਲ ਨਹੀਂ ਹੋਣੀ, ਵਪਾਰੀ ਦੀ ਗੱਲ ਨਹੀਂ ਹੋਣੀ, ਆ ਸਾਡਾ ਵਾਹਗਾ ਬਾਰਡਰ ਨਹੀਂ ਖੋਲ੍ਹਣਾ, ਕਿਉਂਕਿ ਪੰਜਾਬ 'ਚ ਟ੍ਰੇਡ ਬੜਾ ਇੰਪੋਰਟੈਂਟ ਲਾਈਫ ਲਾਈਨ ਸੀ ਇਕਾਨਮੀ ਵਾਸਤੇ। ਅੱਜ ਪੌਣੇ ਚਾਰ ਲੱਖ ਕਰੋੜ ਦਾ ਕਰਜ਼ਾ ਚੜ੍ਹ ਗਿਆ ਔਰ ਪੰਜਾਬ ਦੀ ਤਰੱਕੀ ਵਾਸਤੇ, ਬਿਹਤਰੀ ਵਾਸਤੇ ਦੇਖੋ, ਜੇ ਅਡਾਨੀ ਦੇ ਪੋਰਟ ਤੋਂ, ਜੇ ਗੁਜਰਾਤ ਤੋਂ ਤੇ ਮਹਾਰਾਸ਼ਟਰ ਤੋਂ ਸਮੁੰਦਰ ਦੇ ਕੰਢੇ ਤੋਂ ਜੇ ਇੰਪੋਰਟ ਐਕਸਪੋਰਟ ਅਫਗਾਨਿਸਤਾਨ ਪਾਕਿਸਤਾਨ ਨੂੰ ਹੋ ਸਕਦਾ ਤੇ ਫਿਰ ਭਾਈ ਵਾਹਗੇ ਤੋਂ ਕਿਉਂ ਨਹੀਂ ਹੋ ਸਕਦਾ? ਜੇ ਹੋਊਗਾ ਤੇ ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੂ, ਸਾਡੇ ਪੰਜਾਬ ਦੀ ਇਕਨੋਮਿਕ ਹਾਲਾਤ ਸੁਧਰਨਗੇ, ਤੁਹਾਨੂੰ ਸਭ ਨੂੰ ਇਹਦਾ ਫਾਇਦਾ ਪਹੁੰਚੂਗਾ, ਪੰਜਾਬ ਤਰੱਕੀ ਕਰੂਗਾ। ਇਸ ਲਈ ਸਾਡਾ ਜਿਹੜਾ ਇਹ ਗੱਠਜੋੜ ਨਾ ਹੋਣ ਦਾ ਕਾਰਨ, ਜੇ ਅੰਨਦਾਤਾ ਸ਼ਾਂਤਮਈ ਢੰਗ ਨਾਲ ਦਿੱਲੀ ਜਾ ਕੇ ਰਾਜਧਾਨੀ 'ਚ ਸਰਕਾਰ ਰਾਜਧਾਨੀ 'ਚ ਲੋਕਾਂ ਦੀ ਚੱਲਦੀ ਆ ਤੇ ਉੱਥੇ ਜਾ ਕੇ ਗੱਲ ਨਾ ਰੱਖ ਸਕੇ ਤੇ ਉਹਨੂੰ ਉੱਤੇ ਗੋਲੀਆਂ ਦਾ ਸਾਹਮਣਾ ਕਰਨਾ ਪਵੇ, ਫਿਰ ਗੱਠਜੋੜ ਸੰਭਵ ਨਹੀਂ ਸੀ। ਔਰ ਦੂਜੀ ਗੱਲ ਦੇਖੋ, ਬੰਦੀ ਸਿੰਘ ਉਹ ਕੌਮ ਖਾਤਰ, ਇਨਸਾਫ ਖਾਤਰ ਜੋ ਕਾਂਗਰਸ ਨੇ ਉਸ ਵੇਲੇ ਜ਼ੁਲਮ ਢਾਇਆ ਸੀ, ਜੋ ਦੰਗੇ ਜੈਨੋਸਾਈਡ ਉਹਨਾਂ ਨੇ ਕੀਤਾ ਜਾਂ ਸ੍ਰੀ ਹਰਿਮੰਦਰ ਸਾਹਿਬ ਤੇ ਟੈਂਕਾਂ ਤੋਪਾਂ ਗੋਲੇ ਦਾਗ ਕੇ ਅਟੈਕ ਕਰਾਇਆ, ਉਹਦੇ ਨਤੀਜੇ ਤੋਂ ਬੰਦੀ ਸਿੰਘ ਪੈਦਾ ਹੋਏ ਸੀ। ਅੱਜ ਉਹਨਾਂ ਨੇ ਅਠਾਈ ਅਠਾਈ ਸਾਲ ਸਜ਼ਾ ਪੂਰੀ ਕਰ ਲਈ ਹੈ। ਇੱਕ ਪਾਸੇ ਤੁਸੀਂ ਰਾਮ ਰਹੀਮ ਨੂੰ ਦੋ ਸਾਲ ਬਾਅਦ ਲੈ ਆਉਂਦੇ ਹੋ, ਮੰਤਰੀ ਜਾ ਕੇ ਉਹਦੇ ਨਾਲ ਸਟੇਜ ਸਾਂਝੀ ਕਰਦੇ ਆ। ਤੇ ਇਹ ਜਿਹੜੇ ਦੋਹਰੇ ਮਾਪਦੰਡ ਨੇ, ਚਾਹੇ ਬਿਲਕਿਸ ਬਾਨੂ ਦੇ ਕੇਸ ਹੈ, ਹੁਣ ਸੁਪਰੀਮ ਕੋਰਟ ਨੇ ਅਖੀਰ 'ਚ ਦਖਲ ਦੇਣਾ ਪਿਆ ਤੇ ਉਹ ਸਾਰੇ ਅੰਦਰ ਕਰਨੇ ਪਏ, ਉਦੋਂ ਭਾਜਪਾ ਨੇ ਰਿਹਾ ਕਰਦੇ। ਔਰ ਜਦ ਕਿ ਸਾਢੇ ਪੰਜ ਸੌ ਸਾਲਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਪੁਰਬ ਵਾਲੇ ਦਿਨ ਸਰਕਾਰ ਦੀ ਆਪਣੀ ਨੋਟੀਫਿਕੇਸ਼ਨ ਹੈ ਕਿ ਇਹ ਰਿਹਾ ਹੋਣੇ ਚਾਹੀਦੇ। There is no rule in this world ਕਿ ਅਠਾਈ ਸਾਲ ਜਿਹਨੇ ਪੂਰੀ ਕਰਤੀ ਉਹਨੂੰ ਤੁਸੀਂ ਅੰਦਰ ਰੱਖ ਸਕਦੇ ਹੋ, ਦੋਹਰੀ ਦੋਹਰੀ ਸਜ਼ਾ ਪੂਰੀ ਕਰ ਲਈ। ਸੋ ਚਾਹੇ ਉਹ ਸੀ, ਚਾਹੇ ਗੁਰੂ ਰਵਿਦਾਸ ਜੀ ਮਹਾਰਾਜ ਦਾ ਜੋ ਮੰਦਿਰ ਦਿੱਲੀ ਢਾਹ ਦਿੱਤਾ ਗਿਆ ਸੀ, ਉਦੋਂ ਐਮ ਸੀ ਡੀ ਭਾਜਪਾ ਦੀ ਸੀ, ਉਹਦੇ ਤੇ ਬਾਰੇ ਕੋਈ ਅੱਜ ਤੱਕ ਗੱਲ ਨਹੀਂ। ਅਸੀਂ ਤਾਂ ਕਿਹਾ ਵੀ, ਪ੍ਰਧਾਨ ਸਾਹਿਬ ਨੇ ਵੀ ਬੇਨਤੀ ਕੀਤੀ ਕਿ ਉਹਨਾਂ ਨੂੰ ਜ਼ਮੀਨ ਮਿਲੇ, ਭਾਵੇਂ ਸਮਾਜ ਆਪਦੇ ਲੈਵਲ ਤੇ ਵੀ ਬਣਾ ਸਕਦਾ, ਮਗਰ ਇਹ ਪ੍ਰਧਾਨ ਸਾਹਿਬ ਦੀ ਵੀ ਸੀਗੀ, ਕਿਉਂਕਿ ਗੁਰੂ ਰਵਿਦਾਸ ਮਹਾਰਾਜ ਜੀ ਦਾ ਅਸੀਂ ਸਾਰੇ ਬਹੁਤ ਸਤਿਕਾਰ ਕਰਦੇ ਹਾਂ, ਗੁਰੂ ਸਾਹਿਬ ਨੇ ਉਹਨਾਂ ਦਾ ਬੜਾ ਸਤਿਕਾਰ ਕੀਤਾ, ਤੇ ਜੇ ਇਹ ਸੇਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆਵੇ ਅਸੀਂ ਵੀ ਕਰਨਾ ਚਾਹਾਂਗੇ, ਮਗਰ ਉਹਦੀ ਸੁਣਵਾਈ ਕੋਈ ਨਹੀਂ। ਪੰਜਾਬ ਦੀ ਇਕਨੋਮੀ ਵਾਸਤੇ ਕੋਈ ਸੁਣਵਾਈ ਨਹੀਂ। ਇਹ ਸਾਰੇ ਮੁੱਦਿਆਂ ਨੂੰ ਲੈ ਕੇ ਜਦ ਪੰਜਾਬ ਦੀ ਸੁਣਵਾਈ ਨਹੀਂ ਹੋ ਰਹੀ ਸੀ ਤੇ ਫਿਰ ਇਹ ਗੱਠਜੋੜ ਪੋਸੀਬਲ ਨਹੀਂ ਸੀ।
ਸਰ, ਹਰਿਆਣਾ 'ਚ ਮੋਦੀ ਸਰਕਾਰ ਦੇ ਅ, ਇਸ਼ਾਰੇ ਦੇ ਉੱਤੇ ਸੈਣੀ ਸਰਕਾਰ ਨੇ ਗੁਰਦੁਆਰਿਆਂ ਦੇ ਖਾਤੇ ਜਿਹੜੇ ਫਰੀਜ਼ ਕਰ ਦਿੱਤੇ ਆ, ਇਹਦੇ ਸੰਬੰਧ 'ਚ ਤੁਹਾਡਾ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਤੇ ਬ- ਇਹ ਬੈਟਰ ਇਹਦਾ ਜਵਾਬ ਪ੍ਰਧਾਨ ਜੀ ਆਪ ਦੇਣਗੇ ਜੀ, ਇਹ ਪ੍ਰਧਾਨ ਜੀ ਦੱਸਣਗੇ।
ਜਿਹੜੀ ਭਗਵੰਤ ਮਾਨ
ਆ ਤੁਸੀਂ ਆਹ ਲੈ ਲਓ, ਤੁਸੀਂ ਜਵਾਬ ਦੇ ਦਿਓ ਜੀ ਪਹਿਲਾਂ। ਆ ਲੈ ਲਓ ਗੁਰਦੁਆਰੇ ਵਾਲਾ ਜਿਹੜਾ।
ਦੇਖੋ, ਅਸੀਂ ਜਿੱਦਣ ਹਰਿਆਣਾ ਕਮੇਟੀ ਹੋਂਦ ਚ ਐਕਟ ਬਣ ਕੇ ਆਈ ਸੀ, ਅਸੀਂ ਉਦਣ ਵੀ ਖਾਸਾ ਜ਼ਾਹਰ ਕੀਤਾ ਸੀ ਕਿ ਉਹਦੇ ਵਿੱਚ ਇੱਕ ਇੰਨੀ ਮੱਦ ਪਾਈ ਸੀ ਵੀ ਕਦੋਂ ਵੀ ਕਿਤੇ ਡਿਸਪਿਊਟ ਹੋਵੇ ਤਾਂ ਉਹਨੂੰ ਐਡਮਿਨਿਸਟ੍ਰੇਟਰ ਉੱਥੇ ਲਾਇਆ ਜਾ ਸਕਦਾ। ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਡਾ ਐਕਟ ਹੈ, ਉਹਦੀ ਮੁੱਢੋਂ ਹੀ ਉਲੰਘਣਾ ਸੀ। ਸੋ ਜਿਹੜਾ ਖਾਸਾ ਸੀ ਅੱਜ ਉਹ ਪੂਰਾ ਹੋ ਗਿਆ। ਹੁਣ ਉੱਥੇ ਕੱਲ੍ਹ ਜੋ ਉੱਥੇ ਮੁਜ਼ਾਹਰਾ ਕਰ ਰਹੇ ਸੀਗੇ ਸਾਰੇ EMPLOYEES, ਤੇ ਉਹਦਾ ਹੁਣ ਐਡਮਿਨਿਸਟ੍ਰੇਟਰ ਕਿਹੜਾ ਲਾਇਆ? ਜਿਹੜਾ ਐਡੀਸ਼ਨਲ ਸੈਕਟਰੀ ਆਪਣੇ ਹੈਗਾ ਤੁਹਾਡਾ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਸੋ ਮੈਂ ਸਮਝਦਾ ਜੇ ਸਿੱਧੇ ਤੌਰ ਤੇ ਸਰਕਾਰ ਇੱਦਾਂ ਦੇ ਕੰਮ ਕਰਨ ਲੱਗ ਪਈ, ਇਹੋ ਹੀ ਤਾਂ ਅਸੀਂ ਕਹਿੰਦੇ ਸੀ, ਤੇ ਉਹ ਜਿਹੜਾ ਅਸੀਂ ਕਹਿੰਦੇ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਾਂ ਅਕਾਲੀ ਦਲ ਕਹਿੰਦਾ ਸੀ, ਉਹ ਅੱਜ ਕੱਲ੍ਹ ਪ੍ਰੂਫ ਹੋ ਗਈ ਆ ਕਿ ਜੋ ਅਸੀਂ ਕਹਿੰਦੇ ਸੀ ਉਹ ਸਹੀ ਹੋਇਆ। ਤੇ ਜਿਹੜੀਆਂ ਸਰਕਾਰਾਂ ਵੀ ਧਰਮ 'ਚ ਦਖਲਅੰਦਾਜ਼ੀ ਕਰਦੀਆਂ, ਉਹਨਾਂ ਦਾ ਆਪਾਂ ਪਿਛੋਕੜ ਵੀ ਫਿਰ ਆਪਾਂ ਇਤਿਹਾਸ ਵੀ ਦੇਖਦੇ ਹਾਂ।
ਹਰਿਆਣੇ ਦੇ ਸਿੱਖਾਂ ਨੂੰ ਕੀ ਅਪੀਲ ਹੈ ਜੀ, ਹਰਿਆਣੇ ਦੇ ਸਿੱਖਾਂ ਨੂੰ ਜਿਹੜੇ?
ਦੇਖੋ ਤਾਂ-
ਹਰਿਆਣੇ ਦੇ ਸਿੱਖਾਂ ਨੂੰ ਮੈਂ ਕਹਿੰਦਾ ਉਹਨਾਂ ਨੂੰ ਇੱਕ ਬੜਾ ਵੱਡਾ ਇੱਕ ਸਬਰ ਸੰਤੋਖ ਤੋਂ ਕੰਮ ਲੈ ਕੇ ਸ਼੍ਰੀ ਅਕਾਲ ਤਖਤ ਦੀ ਤਾਬੇ ਆ ਜਾਣਾ ਚਾਹੀਦਾ, ਕਿਉਂਕਿ ਗੁਰਦੁਆਰੇ ਦੇ ਪ੍ਰਬੰਧਾਂ ਦੇ ਵਿੱਚ ਜੋ ਉੱਥੇ ਲਾ ਨੈਸਨੈਸ, ਜੋ ਮੇਰੀਆਂ ਰਿਪੋਰਟਾਂ ਆ ਕਿ ਗੋਲਕ 'ਚ ਪੈਸਾ ਮਗਰੋਂ ਪੈਂਦਾ, EMPLOYEES ਦੀ ਉਹਨਾਂ ਨੇ ਇੰਨੇ ਵੱਡੇ ਪੱਧਰ ਤੇ ਭਰਤੀ ਕਰ ਦਿੱਤੀ ਆ, ਮਿਸ ਯੂਟਿਲਾਈਜੇਸ਼ਨ ਆਫ ਫੰਡਸ ਇੰਨੀ ਕਰ ਦਿੱਤੀ ਆ, ਤੇ ਸ਼੍ਰੀ ਅਕਾਲ ਤਖਤ ਦੀ ਤਾਬਿਆ ਸਾਰੇ ਹੋ ਕੇ ਆ ਜਾਣ। ਸ਼੍ਰੀ ਅਕਾਲ ਤਖਤ ਸਾਹਿਬ ਉਹ ਉਹਦਾ ਜੋ ਨਿਰਣਾ ਲੈਣਗੇ, ਅਸੀਂ ਤਾਂ ਇਹਨਾਂ ਨੂੰ ਮਾਨਤਾ ਨਹੀਂ ਦਿੰਦੇ। ਉਹ ਜੇ ਆ, ਕਿਉਂਕਿ ਸਿੱਖ ਦੀ ਤਾਂ ਹਰ ਵੇਲੇ ਕਿ ਕੋਈ ਮੁੱਦਾ ਆਉਂਦਾ ਤੇ ਅਕਾਲ ਤਖਤ ਤੇ ਜਾਂਦਾ, ਅਕਾਲ ਤਖਤ ਤੇ ਆ ਜਾਣ, ਜਥੇਦਾਰ ਸਾਹਿਬ ਆਪੇ ਉਹਦਾ ਅਕਾਊਂਟ ਕਰਨ।
ਐਸਜੀਪੀਸੀ ਇੱਥੇ ਹੁਣ ਕੀ ਕਰੇਗੀ?
ਅਸੀਂ ਤਾਂ ਦੇਖੋ ਆਹ ਹੀ ਜਿਹੜੀ ਮੈਂ ਤੁਹਾਨੂੰ ਗੱਲ ਕਹੀ ਹੈ, ਮੈਂ ਇਹੋ ਹੀ ਅੱਜ ਵੀ ਉਹਨਾਂ ਨੂੰ ਕਹਿੰਦਾ ਆਪਣੇ ਵੀਰਾਂ ਨੂੰ ਕਿ ਆਪਾਂ ਛੱਡੀਏ ਸਰਕਾਰਾਂ ਦੇ ਸਹਾਰੇ ਛੱਡੀਏ, ਫੌੜੀਆਂ ਦੇ ਸਹਾਰੇ ਛੱਡੀਏ। ਸ਼੍ਰੀ ਅਕਾਲ ਤਖਤ ਦੀ ਸਰਪ੍ਰਸਤੀ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਸੀ, ਤੇ ਜੇ ਨਹੀਂ ਹਰਿਆਣਾ ਕਮੇਟੀ ਬਣਾ ਵੀ ਦਿੱਤੀ ਆ ਤੇ ਕੋਈ ਨਹੀਂ, ਆਪਣੇ ਭਾਈਚਾਰਾ ਆ ਜਾਓ, ਆਪਾਂ ਮੁੜ ਬੁੱਕਲ 'ਚ ਲੈ ਕੇ ਤਾਂ ਆਪਾਂ ਉਹਨਾਂ ਨੂੰ ਜਿਹੜੇ ਤੁਹਾਡੇ ਉੱਥੇ ਵੱਡੇ ਵੱਡੇ ਮਸਲੇ ਆ। ਮੈਂ ਤੁਹਾਡੇ ਇੱਕ ਧਿਆਨ ਦੇ ਵਿੱਚ ਹੋਰ ਵੀ ਥੋੜ੍ਹਾ ਜਿਹਾ ਲਿਆ ਦਿਆਂ ਕਿ ਜਿਹੜਾ ਮੀਰੀ ਪੀਰੀ ਹਸਪੀਟਲ ਆ ਬਹੁਤ ਵੱਡਾ, ਉਹਨੂੰ ਅੱਜ ਵੀ ਅਸੀਂ ਆ ਹੁਣ ਨਵਾਂ ਬਜਟ ਸੀ ਅੱਠ ਕਰੋੜ ਰੁਪਈਆ ਉਹਦੇ ਵਿੱਚ ਰੱਖਿਆ। ਇਹ ਇੱਕ ਬੜਾ ਵੱਡਾ ਐਵੇਂ ਭੁਲੇਖਾ ਸੀ ਵੀ ਸ਼ਾਇਦ ਸ਼੍ਰੋਮਣੀ ਕਮੇਟੀ ਇੱਥੋਂ ਪੈਸੇ ਲੈ ਜਾਂਦੀ ਆ। ਅਸੀਂ ਅੱਜ ਵੀ ਕਹਿੰਦੇ ਭਾਈਚਾਰਕ ਤੌਰ ਦੇ ਉੱਤੇ ਸਿੱਖਾਂ ਦੀ ਆਪੋ ਵਿੱਚ ਹੀ ਲੜਾਈ, ਸਿੱਖਾਂ ਨੂੰ ਜੋ ਟੈਲੀਫੋਨਾਂ ਤੇ ਕਰ ਰਹੇ ਉਹ ਸਿੱਖ ਦਾ ਸਿਧਾਂਤ ਨਹੀਂ, ਗੁਰੂ ਨੇ ਸਾਨੂੰ ਇਹ ਨਹੀਂ ਸਿੱਖਿਆ ਦਿੱਤੀ।
ਤੁਸੀਂ ਵੱਡੀ ਗੱਲ ਇੱਕ ਮੈਂ ਇਹਦੇ 'ਚ ਐਡ ਕਰਨਾ ਚਾਹੁੰਦਾ ਜੀ।
ਸਰ, ਇੱਕ ਚੀਜ਼ ਦਾ ਖਤਰਾ।
ਦੇਖੋ, ਪਹਿਲਾਂ ਕਾਂਗਰਸ ਵੀ ਇਹ ਜੀ ਦਖਲ ਦਿੰਦੀ ਸੀ, ਔਰ ਉਹਨਾਂ ਨੂੰ ਸਬਕ ਲੋਕਾਂ ਨੇ ਵੀ ਸਿਖਾਇਆ ਤੇ ਪ੍ਰਮਾਤਮਾ ਨੇ ਵੀ ਸਿਖਾਤਾ। ਇਹੀ ਦਖਲ ਅੰਦਾਜ਼ੀ ਹੁਣ ਜਿਹੜੀ ਹੁਣ ਵਾਲੀ ਭਾਜਪਾ, ਇਹ ਵੀ ਅਸਲ 'ਚ ਨਵੀਂ ਭਾਜਪਾ ਜਿਹੜੀ ਹੈ ਪੁਰਾਣੀ ਕਾਂਗਰਸ 'ਚ ਹੀ ਬਣੀ ਹੈ, ਸਾਰੀ ਕਾਂਗਰਸ ਤਾਂ ਭਾਜਪਾ 'ਚ ਚਲੀ ਗਈ, ਉਹ ਕੰਮ ਉੱਥੇ ਸ਼ੁਰੂ ਕਰਤੇ। ਮਤਲਬ ਇਹ ਜੀ ਦਖਲ ਅੰਦਾਜ਼ੀ ਧਾਰਮਿਕ ਮਾਮਲਿਆਂ 'ਚ ਕਿਸੇ ਦੇ ਵੀ, ਕਿਸੇ ਧਰਮ ਦੇ ਵੀ ਕਿਸੇ ਨੇ ਬਰਦਾਸ਼ਤ ਨਹੀਂ ਕਰਨੀ ਔਰ ਲੋਕਤੰਤਰ 'ਚ ਨਾ ਇਹ ਸ਼ੋਭਦੀ। ਜੇ ਸੰਵਿਧਾਨ ਦਾ ਸਤਿਕਾਰ ਕਰਦੇ ਹੋ ਨਾ, ਕਿਉਂਕਿ ਮੈਨੂੰ ਨਹੀਂ ਲੱਗਦਾ ਇਹ ਵੈਸੇ ਤਾਂ ਸ਼ੋਅ ਕਰਦੇ ਆ ਕਰਦੇ ਆ, ਮਗਰ ਅਸਲੀਅਤ ਤਾਂ ਸਾਹਮਣੇ ਆਈ ਗਈ। ਇੱਕ ਇਹਨਾਂ ਦਾ ਐਮਪੀ, ਸਿਕਸ ਟਾਈਮ ਐਮਪੀ, ਜਿਹਨੇ ਸੱਚ ਬੋਲਿਆ, ਉਹਦੀ ਅਖੀਰ 'ਚ ਆਪਦੀ ਜਾਨ ਬਚਾਉਣ ਨੂੰ ਉਹਦੀ ਟਿਕਟ ਕੱਟਣੀ ਪੈ ਗਈ, ਜਿਹਨੇ ਕਿਹਾ ਕਿ ਐਤਕੀ ਚਾ ਜਿਤਾ ਦਿਓ ਤੇ ਸੰਵਿਧਾਨ ਵੀ ਬਦਲਾਂਗੇ। ਸੰਵਿਧਾਨ ਕਾਹਦਾ ਬਦਲਣਾ? ਆਹ ਰਿਜ਼ਰਵੇਸ਼ਨ ਦੇ ਮੁੱਦੇ ਤੇ। ਸੰਵਿਧਾਨ ਕਾਹਦਾ ਮਿਲਣਾ? ਲੋਕਤੰਤਰ ਦੇ ਮੁੱਦੇ ਤੇ, ਕਿ ਲੋਕਾਂ ਤੱਕ ਸੱਚਾਈ ਪਹੁੰਚੇ ਨਾ ਤੇ ਅਸੀਂ ਰਿਜ਼ਰਵੇਸ਼ਨ ਹਟਾ ਦਈਏ। ਇਸ ਗੱਲ ਦੀ ਚਰਚਾ, ਰੌਲਾ ਤਾਂ ਬੜੇ ਚਿਰ ਦਾ ਪੈ ਰਿਹਾ। ਸੋ ਇਹ ਸਾਰੀਆਂ ਚੀਜ਼ਾਂ ਬੜੀ ਚਿੰਤਾ ਦਾ ਵਿਸ਼ਾ, ਲੋਕਾਂ ਨੂੰ ਬਹੁਤ ਸੋਚ ਸਮਝ ਕੇ ਆਪਦੀ ਆਪ ਮਤਦਾਨ ਦਾ ਉਪਯੋਗ ਕਰਨਾ ਚਾਹੀਦਾ।
ਸਰ, ਕੀ ਇਹ ਫਰੀਜ਼ ਖਾਤੇ ਜਿਹੜੇ ਫਰੀਜ਼ ਕਰਨ ਦਾ ਖਤਰਾ ਜਿਹੜਾ ਹੈਗਾ ਸ਼੍ਰੋਮਣੀ ਗੁਰਦੁਆਰਾ ਅ, ਪ੍ਰਬੰਧਕ ਕਮੇਟੀ ਅੰਮ੍ਰਿਤਸਰ ਤੇ ਵੀ ਹੈ, ਮੰਡਰਾ ਰਿਹਾ?
ਨਹੀਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਇੰਪਾਰਸ਼ਲ ਚੱਲਦਾ ਸਾਡਾ, ਬੜਾ ਸਾਫ ਸੁਥਰਾ, ਪਾਣੀ ਪੁਣ ਕੇ ਜਾਂਦਾ। ਪਾਣੀ ਕਿੱਦਾਂ ਪੁਣਦਾ ਆਪਾਂ ਨੂੰ ਪਤਾ ਹੀ ਆ, ਸਾਰਾ ਐਕਟ ਦੇ ਤਹਿਤ
ਸਰ, ਬੀਜੇਪੀ
ਸਰ, ਹੁਸ਼ਿਆਰਪੁਰ ਦੀ ਜਿਹੜੀ ਸੀਟ ਆ
ਜਾਂਦਾ।
ਅੱਛਾ ਅ, ਮਜੀਠੀਆ ਸਾਹਿਬ।
ਕਾਬਜ਼ ਰਹੇ ਆ, ਤੇ ਹੁਸ਼ਿਆਰਪੁਰ ਦੀ ਜਿਹੜੀ ਸੀਟ ਆ ਕਾਬਜ਼ ਰਹੀ ਆ ਇੱਥੇ ਭਾਜਪਾ ਰਹੀ ਇਹਦੇ ਉੱਤੇ, ਤੇ ਕਿਤੇ ਨਾ ਕਿਤੇ ਲੱਗਦਾ ਕਿ ਤੁਹਾਨੂੰ ਇੱਥੇ ਮਿਹਨਤ ਜ਼ਿਆਦਾ ਕਰਨੀ ਪਏਗੀ।
ਨਹੀਂ, ਮਿਹਨਤ ਤਾਂ ਜੀ ਹਰੇਕ ਥਾਂ ਹੀ ਕਰਨੀ ਪੈਣੀ ਆ। ਜਿਹੜਾ ਤੁਸੀਂ ਮਾੜਾ ਮੋਟਾ ਸਾਥ ਦੇ ਦਿਓ ਤੇ ਫਿਰ ਹੋਰ ਫਾਇਦਾ ਹੋ ਜੂ। ਤੁਸੀਂ ਵੀ ਕਿਰਪਾ ਕਰ ਦਿਓ ਨਾ ਥੋੜ੍ਹੀ। ਮਗਰ ਵੱਡੀ ਗੱਲ ਇਹ ਵੇਖੋ, ਭਾਜਪਾ ਨੇ ਔਰ ਸ਼੍ਰੋਮਣੀ ਅਕਾਲੀ ਦਲ ਉਦੋਂ ਚਲੋ ਗੱਠਜੋੜ ਸੀ ਤੇ ਸੋਮ ਪ੍ਰਕਾਸ਼ ਜੀ ਨੂੰ ਸਾਰਿਆਂ ਨੇ ਰਲ ਮਿਲ ਕੇ ਜਿਤਾਇਆ, ਮਗਰ ਸੋਮ ਪ੍ਰਕਾਸ਼ ਜੀ ਦੀ ਕਾਰਗੁਜ਼ਾਰੀ ਤੇ ਤਾਂ ਉਹ ਆਪ ਨਹੀਂ ਖੁਸ਼, ਉਹਨਾਂ ਨੂੰ ਰੀਨੋਮੀਨੇਟ ਨਹੀਂ ਕਰਕੇ ਰਾਜੀ। ਅੱਜ ਬੜੀ ਚਰਚਾ ਚੱਲ ਰਹੀ ਹੈ ਕਿ ਹੋਰ ਕਿਸੇ ਆਈ ਪੀ ਐਸ ਅਫਸਰ ਨੂੰ ਲੈ ਕੇ ਆ ਰਹੇ ਆ, ਕਿਸੇ ਨੂੰ ਲੈ ਕੇ ਆ ਰਹੇ ਆ। ਮਤਲਬ ਕਿ ਕੰਮ ਭਾਜਪਾ ਨੇ ਨਹੀਂ ਕਰਕੇ ਦਿੱਤੇ। ਹੁਣ ਉਹ ਵਜ਼ੀਰ ਸੀ, ਜੇ ਵਜ਼ੀਰ ਦੇ ਹਾਲਾਤ ਹੈ ਤੇ ਤੁਸੀਂ ਕੀ ਆਸ ਰੱਖਦੇ ਹੋ ਕਿ ਕਿਸੇ ਨੇ ਕੀ ਕਰ ਦੇਣਾ? ਲੰਮਾ ਸਮਾਂ ਕਾਂਗਰਸ ਨੂੰ ਤੇ ਭਾਜਪਾ ਨੂੰ ਇੱਥੋਂ ਜਿੱਤ ਮਿਲਦੀ ਰਹੀ ਹੈ, ਮਗਰ ਨਹੀਂ ਕੰਮ ਕੀਤਾ। ਆ ਤੁਹਾਡੀ ਆ ਨਵਾਂ ਜਿਹੜਾ ਗਿਆ ਹੈ ਆਪ 'ਚ, ਆ ਤੁਹਾਡਾ ਆਪਣਾ ਚੱਬੇਵਾਲ ਸਾਹਿਬ, ਮੈਂ ਤਾਂ ਹੈਰਾਨਗੀ ਹੈ ਯਾਰ, ਕੋਈ ਬੇਸ਼ਰਮੀ ਦੀ ਹੱਦ ਹੀ, ਮਤਲਬ ਹੱਦਾਂ ਤੋਂ ਦੂਜਾ ਨਾਂ ਸ਼ਾਇਦ ਚੱਬੇਵਾਲ ਸਾਹਿਬ ਦਾ ਹੋ ਸਕਦਾ, ਜਿਹੜਾ ਇੰਨੀ ਪੰਡ ਚੁੱਕੀ ਸੀ, ਉਹ ਆਪਣਾ ਜੰਜੀਰਾਂ ਲੈ ਕੇ ਗਏ ਸੀ। ਭਾਈ ਕੀ ਹੋਇਆ? ਔਰ ਕੱਟੜ ਇਮਾਨਦਾਰਾਂ ਦੀ ਪੋਲ ਤਾਂ ਚਲੋ ਭਾਵੇਂ ਅੱਜ ਦਿੱਲੀ ਦੇ ਮਿਨਿਸਟਰ ਨੇ ਅਸਤੀਫਾ ਦੇ ਵੀ ਕੀ ਵੀ ਕੀਤਾ ਕਿ ਐਸਸੀ ਸਮਾਜ ਦਾ ਕਿੰਨਾ ਸਤਿਕਾਰ ਕਰਦੇ, ਉਹਨਾਂ ਨੇ ਸਾਰੀ ਗੱਲ ਬੜੇ ਵਿਸਤਾਰ ਨਾਲ ਕੀਤੀ ਆ ਕਿ ਬਾਬਾ ਸਾਹਿਬ ਅੰਬੇਦਕਰ ਸਾਹਿਬ ਦਾ ਤਾਂ ਨਾਂ ਹੀ ਵਰਤਦੇ ਆ।
ਕਿਸੇ ਇੱਕ ਐਸਸੀ ਭਾਈਚਾਰੇ ਬੰਦੇ ਨੂੰ ਮਾਣ ਦਿੱਤਾ ਹੋਵੇ। ਉਹ ਕੋਈ ਵਜ਼ੀਰ ਕਹਿ ਰਿਹਾ ਜਿਹੜਾ ਇਹਨਾਂ ਨਾਲ ਉਸ ਵੇਲੇ ਇੰਡੀਆ ਅਗੇਂਸਟ ਕਰਪਸ਼ਨ 'ਚ ਸ਼ਾਮਿਲ ਸੀ, ਚਾਹੇ ਅੰਨਾ ਹਜ਼ਾਰੇ ਨੇ ਵੀ ਕੇਜਰੀਵਾਲ ਸਾਹਿਬ ਬਾਰੇ ਸੱਚ ਦੱਸਿਆ। ਮੈਂ ਚੱਬੇਵਾਲ ਸਾਹਿਬ ਦੇ ਬਾਰੇ ਇਹ ਪੁੱਛਣਾ ਚਾਹੁੰਦਾ ਵੀ ਤੁਸੀਂ ਤਾਂ ਪੁੱਛਦੇ ਹੁੰਦੇ ਸੀ ਡਿਪਟੀ ਸੀਐਮ ਨਹੀਂ ਬਣਾਇਆ। ਤੁਹਾਡਾ ਇਹ ਸਵਾਲ ਸੀ ਕਿ ਜਿਹੜੇ ਛੇ ਐਮਪੀ ਰਾਜ ਸਭਾ 'ਚ ਭੇਜੇ, ਇੱਕ ਐਸਸੀ ਭਾਈਚਾਰੇ ਤੋਂ ਨਹੀਂ। ਹੁਣ ਤੈਨੂੰ ਕੀ ਦੇਤਾ ਜਾਂ ਕੀ ਸੰਘਾਤਾ, ਕੀ ਦਿਖਾਤਾ ਇਹ ਜਾ ਇਹ ਵਿਜੀਲੈਂਸ ਦਾ ਡਰ ਹੀ ਮਾਰ ਗਿਆ। ਜਿਹੜੀ ਹੁਣ ਇਨਕੁਆਇਰੀ ਆ, ਮੇਰੇ ਤੇ ਐਵੇਂ ਵਿਚਾਰੇ ਗੁੱਸਾ ਕਰੀ ਗਏ ਚੱਬੇਵਾਲ ਸਾਹਿਬ, ਮੇਰਾ ਤਾਂ ਤੁਹਾਡੇ ਨਾਲ ਰੌਲਾ ਹੀ ਕੋਈ ਨਹੀਂ ਜਨਾਬ। ਇਨਕੁਆਇਰੀ ਕਰਾਈ ਆਮ ਆਦਮੀ ਪਾਰਟੀ ਵਾਲੇ ਨੇ, ਸੰਧੂ ਹੈ ਨਾ ਉਹਦਾ ਨਾਂ ਜਿਹੜਾ ਉੱਥੋਂ ਲੜਿਆ ਸੀ, ਕਰਾਈ ਉਹਨੇ, ਸ਼ਿਕਾਇਤ ਕਰਤਾ ਲੋਕ, ਕੀਤੀ ਭਗਵੰਤ ਮਾਨ ਨੇ।
ਹਾਂਜੀ
ਉਸ ਇਨਕੁਆਇਰੀ 'ਚ ਉਹਨੂੰ ਗਿਲਟੀ ਪਾਇਆ ਗਿਆ, ਪਰਚਾ ਦਰਜ ਹੋ ਜਾਣਾ ਸੀ, ਪਰਚੇ ਤੋਂ ਬਚਦੇ ਭੱਜ ਗਏ। ਐਸਸੀ ਸਮਾਜ ਵੀ ਭੁੱਲ ਗਏ, ਇਮਾਨਦਾਰੀ ਵੀ ਭੁੱਲ ਗਏ, ਸਾਰਾ ਕੁਝ ਭੁੱਲ ਗਏ ਤੇ ਮਜੀਠੀਏ ਦੇ ਦਿਵਾਲੇ ਹੋ ਗਏ। ਦੱਸੋ ਕਾਹਦਾ ਮਤਲਬ ਕੋਈ? ਇਸ ਲਈ ਲੋਕਾਂ ਨੂੰ ਇਹ ਸਾਰੀ ਗੱਲਾਂ ਸੋਚਣੀ ਚਾਹੀਦੀਆਂ।
ਮਜੀਠੀਆ ਸਾਹਿਬ, ਮਜੀਠੀਆ ਸਾਹਿਬ, ਸੰਜੇ ਸਿੰਘ ਤੇ ਭਗਵੰਤ ਮਾਨ ਦੀ ਜਿਹੜੀ ਖਿਚੜੀ ਪੱਕ ਰਹੀ ਆ, ਇਹਦੇ ਪਿੱਛੇ ਕੀ ਤੁਸੀਂ ਇਸ਼ਾਰਾ ਵੀ ਕੀਤਾ ਵੀ ਮੁੱਖ ਮੰਤਰੀ ਚੇਂਜ ਹੋ ਸਕਦਾ?
ਵੇਖੋ, ਦੋ ਗੱਲਾਂ ਬੜੀਆਂ ਸਪਸ਼ਟ ਹੈ, ਇੱਕ ਸ਼ਰਾਬ ਘੁਟਾਲਾ, ਇੱਕ ਨੂੰ ਸ਼ਰਾਬ ਦੀ ਲਤ ਚੜ੍ਹੀ। ਮਤਲਬ ਪਿਆਰ ਹੈ ਨਾ, ਗੱਲ ਤਾਂ ਬੋਤਲ is bringing them together.
Okay.
ਇਹ ਜਿਹੜਾ ਅੱਠ ਪੀ ਐਮ ਆਫਟਰ ਅੱਠ ਪੀ ਐਮ ਇਹ ਉਹਦਾ ਰਿਜ਼ਲਟ ਹੈ।
ਸਰ
ਮਗਰ ਮੇਰਾ ਇਹ ਮੰਨਣਾ ਹੈ ਕਿ ਕੇਜਰੀਵਾਲ ਆਪਣਾ ਸੰਜੇ ਸਿੰਘ ਤੇ ਭਗਵੰਤ ਮਾਨ ਇਹ ਚਾਹੁੰਦੇ ਹੀ ਨਹੀਂ ਉਹ ਕੇਜਰੀਵਾਲ ਸਾਹਿਬ ਬਾਹਰ ਆਉਣ।
ਦਿੱਲੀ ਨੀਤੀ।
ਮਜੀਠੀਆ ਸਾਹਿਬ, ਬਾਕੀ ਪਾ।
ਔਰ ਮੇਰਾ ਇਹ ਲਿਖ, ਮੈਂ ਬੜੇ ਦਾਅਵੇ ਨਾਲ ਇਹ ਗੱਲ ਕਹਿ ਰਿਹਾ, ਇਹਨਾਂ ਦੀ ਸਾਰੀ ਜਿਹੜੀ ਪਲੈਨਿੰਗ ਚੱਲ ਰਹੀ ਆ ਉਹ ਇਹੀ ਚੱਲ ਰਹੀ ਆ ਕਿ ਸ਼ਾਇਦ ਇਹ ਵੀ ਏਕਨਾਥ ਸ਼ਿੰਦੇ ਵਾਂਗੂ ਇਹ ਨੈਕਸਟ ਇੱਥੋਂ ਦਾ ਏਕਨਾਥ ਸ਼ਿੰਦੇ ਸਾਹਿਬ ਦੀ ਕਾਰਗੁਜ਼ਾਰੀ ਭਗਵੰਤ ਮਾਨ ਚਲਾਉਣਗੇ। ਔਰ ਜੇ ਇਹ ਨਾ ਸੰਭਵ ਹੋਇਆ ਤੇ ਮੁੱਖ ਮੰਤਰੀ ਨਹੀਂ ਹੋਣਗੇ, ਕੁਲਤਾਰ ਸੰਧਵਾਂ ਅਗਲਾ ਮੁੱਖ ਮੰਤਰੀ ਹੋਊਗਾ। ਮੇਰੇ ਤੋਂ ਲਿਖ ਕੇ ਲੈ ਲਓ, ਕਿਉਂਕਿ ਜ਼ੀਰੋ ਤੇਰਾਂ ਹੋ ਜਾਣਾ
ਸਰ ਜ਼ਿਲ੍ਹੇ ਦੇ ਅੰਦਰ ਸਰ ਜ਼ਿਲ੍ਹੇ ਦੇ ਅੰਦਰ
ਸਰ, ਸ਼੍ਰੋਮਣੀ ਅਕਾਲੀ ਦਲ ਆਪਣੇ ਕੈਂਡੀਡੇਟਸ ਕਦੋਂ ਐਲਾਨ ਕਰ ਰਿਹਾ ਜੀ?
ਇਲੈਕਸ਼ਨ ਤੋਂ ਪਹਿਲਾਂ।
ਸਰ ਸਰ ਮਜੀਠੀਆ ਸਾਹਿਬ, ਸਰ ਸਰ ਪਲੀਜ਼ sir.
ਸਰ, ਇੱਕ ਸਵਾਲ ਆ ਜੀ, ਜਿਹੜੇ ਦਿੱਲੀ ਦੀ ਦਿੱਲੀ ਆਬਕਾਰੀ ਜਿਹੜੀ ਨੀਤੀ ਹੈ ਜਿਹੜੀ ਆ, ਉਹ ਪੰਜਾਬ ਦੇ ਵਿੱਚ ਵੀ ਲਾਗੂ ਹੋਈ ਹੈ, ਉੱਥੇ ਦਾ ਮੁੱਖ ਮੰਤਰੀ ਦਾ ਅਰੈਸਟ ਕਰ ਲਿਆ।
ਇਹ ਇਹ ਮਿਲੀ ਭੁਗਤ ਹੈ ਜੀ। ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਭਗਵੰਤ ਮਾਨ ਭਾਜਪਾ ਦਾ ਟਾਊਟ ਆ, ਭਾਜਪਾ ਦੇ ਤੌਰ ਉਹਨਾਂ ਦੇ ਇਸ਼ਾਰੇ ਤੇ ਕੰਮ ਕਰਦਾ। ਔਰ ਮੈਂ ਇੱਕ ਗੱਲ ਤੇ ਨਹੀਂ ਕਹੀ, ਮੈਂ ਐਨ ਐਸ ਏ ਲੱਗੀ ਕੇਂਦਰ ਤੇ ਸੂਬੇ ਦੀ ਸਰਕਾਰ ਨੇ ਰਲ ਮਿਲ ਕੇ ਲਾਈ, ਲੱਗ ਹੀ ਨਹੀਂ ਸਕਦੀ ਸੀ। ਜੇ ਉਹ ਜੇਲ੍ਹ ਮੁਕੱਰਰ ਹੋਈ ਡਿਬਰੂਗੜ੍ਹ, ਉਹ ਸੈਂਟਰ ਤੇ ਸੂਬੇ ਦੀ ਸਰਕਾਰ ਦੀ ਸਹਿਮਤੀ ਨਾਲ ਹੋਈ। ਆ ਹਾਈ ਕੋਰਟ ਨੂੰ ਇੰਟਰਵੀਨ ਕਰਨਾ ਪਿਆ। ਸ਼ੁਭਕਰਨ ਦੇ ਜਿਹੜੀ ਗੋਲੀ ਵੱਜੀ ਆ, ਗੋਲੀ ਤਾਂ ਵੱਜੀ ਪੰਜਾਬ 'ਚ, ਪਰਚਾ ਦਰਜ ਹੋਣਾ ਚਾਹੀਦਾ ਸੀ। ਹਾਈ ਕੋਰਟ ਨੇ ਕਿਹਾ ਭਾਈ ਤੁਸੀਂ ਪਰਚਾ ਕਿਉਂ ਨਹੀਂ ਦਰਜ ਕਰਦੇ? ਸੱਤ ਦਿਨ ਪੋਸਟਮਾਰਟਮ ਨਹੀਂ ਹੋਣ ਦਿੱਤਾ। ਉਹ ਕਿਹਦੇ ਇਸ਼ਾਰੇ ਤੇ ਗੋਲੀ ਚਲਾਈ ਕਿਹਨੇ? ਚੱਲੀ ਤਾਂ ਸੀ ਉਧਰੋਂ ਤੇ ਲੱਗੀ ਸੀ ਪੰਜਾਬ 'ਚ, ਉਹਦੇ 'ਚ ਐਫ ਆਈ ਆਰ ਨਹੀਂ ਦਰਜ ਕਰ ਕੀਤੀ। ਪ੍ਰਿਤਪਾਲ ਦੇ ਮਸਲੇ 'ਚ ਹਾਈ ਕੋਰਟ ਨੇ ਖਿਚਾਈ ਕੀਤੀ ਕਿ ਤੁਸੀਂ ਜ਼ੀਰੋ ਐਫ ਆਈ ਆਰ ਕਿਵੇਂ ਦਰਜ ਕਰ ਰਹੇ ਹੋ when the incident happened in Punjab. ਹੁਣ ਜਦ ਇਨਸੀਡੈਂਟ ਪੰਜਾਬ 'ਚ ਹੋਇਆ, ਹੋਮ ਮਿਨਿਸਟਰ ਭਗਵੰਤ ਮਾਨ ਨੇ ਉਹ ਕਿਹਨੂੰ ਖੁਸ਼ ਕਰ ਰਿਹਾ ਸੀ?
ਭਾਜਪਾ ਨੂੰ। ਇਸ ਲਈ ਗੱਠਜੋੜ ਇਹਨਾਂ ਦਾ ਹੋਇਆ, ਦਿਨ ਦਾ ਗੱਠਜੋੜ ਹੈ ਕਾਂਗਰਸ ਨਾਲ, ਰਾਤ ਦਾ ਗੱਠਜੋੜ ਹੈ ਭਾਜਪਾ ਨਾਲ। ਔਰ ਇਹੀ ਕਾਰਨ ਹੈ ਕਿ ਜਿਹੜੇ ਤਾਂ ਚੋਰ ਉਹੀ ਨੇ ਸ਼ਰਾਬ ਨੀਤੀ ਦੇ, ਉਹੀ ਸ਼ਰਾਬ ਨੀਤੀ ਤਿਆਰ ਕੀਤੀ ਕਿਨੇ? ਕੇਜਰੀਵਾਲ ਸਾਹਿਬ ਤੇ ਸਿਸੋਦੀਏ ਨੇ। ਹੋਈ ਕਿੱਥੇ ਤਿਆਰ? ਸਿਸੋਦੀਏ ਦੇ ਘਰ 'ਚ। ਉਹੀ ਬੰਦੇ ਛੇ ਤੋਂ ਦਸ ਪਰ ਬਾਰਾਂ ਪਰਸੈਂਟ ਲਾਭ ਬਣਿਆ, ਕਮਿਸ਼ਨ ਵਧਿਆ, ਚੋਰੀ ਕਰਨ ਵਾਲੇ ਲੋਕ ਵੀ ਉਹੀ, ਮਗਰ ਦਿੱਲੀ 'ਚ ਚੋਰ ਨੇ, ਇੱਥੇ ਭਗਵੰਤ ਮਾਨ ਜੀ ਨਾਲ ਰਲੇ ਆ, ਇੱਥੇ ਉਹ ਸਾਧ ਨੇ। ਇਹ ਤਾਂ ਗੱਲ ਪਰਦਾ ਫਾਸ਼ ਹੀ ਹੈ ਭਾਈ, ਇਹ 'ਚ ਕੋਈ ਲੁਕੀ ਛਿਪੀ ਗੱਲ ਨਹੀਂ। ਦੈਟ ਆਉਣ ਵਾਲੇ ਸਮੇਂ 'ਚ ਤੁਸੀਂ ਵੇਖੋਗੇ ਕਿ ਭਗਵੰਤ ਮਾਨ, ਸੰਜੇ ਸਿੰਘ ਭਾਜਪਾ ਦੀ ਵਾਸ਼ਿੰਗ ਮਸ਼ੀਨ ਚੋਂ ਨਿਕਲ ਕੇ ਆਬਕਾਰੀ ਨੀਤੀ ਦਾ ਭੋਗ ਪੈ ਜੂ।
ਸਰ, ਜ਼ਿਲ੍ਹੇ ਅੰਦਰ ਸਭ ਤੋਂ ਵੱਧ ਮਾਈਨਿੰਗ ਹੋ ਰਹੀ ਆ, ਸਾਰੀਆਂ ਵਿਪਕਸ਼ੀ ਪਾਰਟੀਆਂ ਨਾਲ ਨਾਲ ਸ਼੍ਰੋਮਣੀ ਅਕਾਲੀ ਦਲ ਨੇ ਵੀ ਚੁੱਪੀ ਧਾਰੀ ਆ, ਤੁਹਾਡਾ ਕੀ ਕਹਿਣਾ ਇਸ ਮੁੱਦੇ ਤੇ?
ਚੁੱਪੀ ਧਾਰੀ ਆ ਜਾਣ ਤੇ ਗੁੱਸੇ ਨੂੰ ਭਰਾ, ਉਹ ਬੱਬੂ ਗੱਬੂ ਗੋਸ਼ੇ ਦਾ ਇੱਕ ਨਾ ਰੌਲਾ ਰੂਲਾ ਪਾਏ, ਸਭ ਦਾ ਪਾਏ ਤੇ ਚੁੱਪੀ ਧਾਰੀ ਆ ਭਾਈ।
ਸਰ
ਤੁਸੀਂ ਜੇ ਮੇਰੇ ਗੁੱਸਾ ਨਾ ਕਰ ਜਿਓ, ਅਸੀਂ ਜਿੱਦਣ ਰੌਲਾ ਪਾ ਕੇ ਉਹਨੇ ਤੁਸੀਂ ਚਲਾਉਂਦੇ ਹੀ ਨਹੀਂ, ਪਤਾ ਨਹੀਂ ਉੱਤੋਂ ਕਿਹਨੂੰ ਫੋਨ ਆ ਜਾਂਦਾ ਜਾਂ ਕਿਹਦਾ ਖਰਚਾ ਆ ਜਾਂਦਾ।
ਨਹੀਂ ਸਰ, ਵੱਡੇ ਵੱਡੇ ਸਰ ਵੱਡੇ ਪੱਧਰ ਤੇ
ਗੁੱਸਾ ਨਾ ਤੁਸੀਂ ਮੇਰੀ ਗੱਲ ਦਾ ਜਮਾ ਨਾ ਗੁੱਸਾ ਕਰਿਓ।
ਸਹੀ ਹੈ ਜੀ।
ਕੁਝ ਬੰਦੇ ਲਾਉਂਦੇ ਆ, ਮਗਰ majority have failed to do the duty towards democracy.
Sir, ਤੁਸੀਂ ਵੀ ਸ਼ੁਰੂਆਤ 'ਚ ਛਾਪੇਮਾਰੀ ਕੀਤੀ ਸੀ ਇੱਕ ਦੋ ਕ੍ਰੈਸ਼ਰਾਂ ਦੇ, ਉਸ ਤੋਂ ਬਾਅਦ ਫਿਰ ਮਾਈਨਿੰਗ ਦਾ ਉਦਾਂ ਹੀ ਨਹੀਂ ਸਰ, ਉਹ ਲੱਗੀ ਵੱਡੇ ਪੱਧਰ ਤੇ ਵੱਡੇ
ਤੇ ਜੇ ਤੁਸੀਂ ਕੋਈ ਲਾਓ ਨਾ ਤੇ ਹੁਣ ਅਸੀਂ ਤਾਂ ਮੁੜ ਕੇ ਅਸੀਂ ਤੇ ਜ਼ੋਰ ਲਾਈ ਜੇ, ਮੈਂ ਤਾਂ ਜਾ ਕੇ ਉੱਥੇ ਸਾਰੀ ਛਾਪੇਮਾਰੀ ਕਰਿਆ।
ਨਹੀਂ ਲੱਗੀ ਸੀ ਜੀ ਸਾਡੇ ਆ ਚੈਨਲ।
ਅੱਜ ਵੀ ਮੈਂ ਤੁਹਾਨੂੰ ਉਹ ਬਹੁਤ ਘੱਟ ਲੱਗੇ ਜੀ। ਜੇ ਤੁਸੀਂ ਚੱਕਦੇ ਹੋ ਨਾ ਫੱਟੇ ਤੇ ਸਵੇਰੇ ਅੰਦਰ ਦੇਣੇ ਪੈਣੇ।
ਸਰ, ਉਸ ਤੋਂ ਬਾਅਦ ਸਰ ਉਸ ਤੋਂ ਬਾਅਦ ਢਿੱਲੇ ਹੋ ਗਏ ਤੁਸੀਂ।
ਮੈਂ ਤੁਹਾਨੂੰ ਅੱਜ ਕਹਿਣਾ ਜੀ ਇੱਕ, ਚਲੋ ਮੈਂ ਅੱਜ ਕਹਿਣਾ, ਚਲੋ ਮੈਂ ਆ ਜਾਂਦਾ, ਆਪਾਂ ਦਿਨ ਹੀ ਰੱਖ ਲੈਂਦੇ ਹਾਂ, ਇੱਕ ਦਿਨ ਚੁੱਪਚਾਪ ਆਪਾਂ ਰੱਖ ਲੈਂਦੇ ਹਾਂ। ਤੁਸੀਂ ਮੇਰੇ ਨਾਲ ਇਹ ਕਮਿਟਮੈਂਟ ਕਰਦੇ ਹੋ ਕਿ ਚੌਵੀ ਘੰਟੇ ਉਹ ਖਬਰ ਦੀ ਇਹੀ ਤੇ ਇਹੀ ਚਲਾਵਾਂਗੇ, ਪੂਰੀ ਖੱਲ ਦੇੜਾਂਗੇ ਜਿਹੜਾ ਐਨਵਾਇਰਮੈਂਟ ਦਾ ਨੁਕਸਾਨ ਕਰਦਾ ਤੇ ਪੈਸੇ ਬਣਾਉਂਦਾ।
ਬਿਲਕੁਲ ਸਰ।
ਦੇਖੋ, ਅੱਜ ਦੀ ਡੇਟ 'ਚ ਇਹ ਨੋਨ ਫੈਕਟ ਹੈ ਕਿ ਆਮ ਆਦਮੀ ਪਾਰਟੀ ਦੀ ਫੰਡਿੰਗ ਮਾਈਨਿੰਗ ਘੁਟਾਲਾ ਤੇ ਸ਼ਰਾਬ ਘੁਟਾਲੇ ਦੇ ਸਿਰ ਤੇ ਚੱਲ ਰਹੀ ਹੈ। ਇਹ ਸਰਕਾਰ ਚੱਲ ਹੀ ਉਸ ਘੁਟਾਲੇ ਦੇ ਸਿਰ ਤੇ। ਵੀਹ ਹਜ਼ਾਰ ਕਰੋੜ ਦਾ ਜਿਨ੍ਹਾਂ ਨੇ ਕਮਿਟਮੈਂਟ ਕੀਤੀ ਸੀ, ਅੱਜ ਕਿੱਥੇ ਗਿਆ ਜੀ ਉਹ? ਅੱਜ ਰੋਜ਼ ਤਾਂ ਖਬਰ ਲੱਗਦੀ ਆ ਪੁੱਲ ਡਿੱਗਣ ਵਾਲੇ ਹੋ ਗਏ, ਕਿੰਨੇ ਪੁੱਲ ਰੋਪੜ 'ਚ ਬੰਦ ਕਰਨੇ ਪੈ ਗਏ ਕਿਉਂਕਿ ਮਾਈਨਿੰਗ ਧੜਾ ਧੜ ਹੋ ਰਹੀ ਹੈ। ਹਾਈ ਕੋਰਟ ਨੇ ਖਿਚਾਈ ਕਰਤੀ ਕਿ ਜਿਵੇਂ ਇੱਕ ਵਰਜਨ ਆਈਲੈਂਡ ਸੁਣਿਆ ਜੀ, ਬਾਹਰ ਇੰਗਲੈਂਡ 'ਚ ਕਈ ਵਰਜਨ ਆਈਲੈਂਡ ਤੇ ਹੋਰ ਦੇਸ਼ਾਂ 'ਚ ਵਰਜਨ ਆਈਲੈਂਡ, ਜਿੱਥੇ ਲੁੱਟ ਦਾ ਮਾਲ ਲੈ ਜਾਓ ਤੇ ਉਹ ਸਵਾਲ ਨਹੀਂ ਕਰਦੇ, ਉਹਨੂੰ ਲੀਗਲ ਬਣਾ ਦਿੰਦੇ। ਇੱਥੇ ਵੀ ਲੁੱਟ ਦੀ ਜਿੰਨੀ ਮਰਜ਼ੀ ਰੇਤ ਲਿਆਓ, ਛੇ ਰੁਪਈਏ ਕਿਊਬਿਕ ਫੀਟ ਜਮ੍ਹਾਂ ਕਰਾਓ ਤੇ ਤੁਹਾਨੂੰ ਲੀਗਲਾਈਜ਼ ਕਰ ਦਿੰਦੇ। ਜਦ ਕਿ ਹਿਮਾਚਲ ਤੋਂ ਇਲੀਗਲ ਮਾਈਨਿੰਗ ਅਲਾਊਡ ਹੀ ਨਹੀਂ ਆ, ਐਕਸਪੋਰਟ ਆਫ ਮਿਨਰਲਸ ਅਲਾਊਡ ਹੀ ਨਹੀਂ। ਹਾਈ ਕੋਰਟ ਨੇ ਜਦ ਖਿਚਾਈ ਕੀਤੀ, ਐਡਵੋਕੇਟ ਜਨਰਲ ਮਾਫੀ ਮੰਗ ਕੇ ਆਇਆ। ਮਗਰ ਉਹ ਬਣਾਈ ਕਿਹਨੇ ਸੀ ਪਾਲਿਸੀ? ਭਗਵੰਤ ਮਾਨ ਨੇ, ਆ ਗੱਬੂ ਗੋਸ਼ੇ ਨੇ। ਵਜ਼ੀਰ ਤਾਂ ਇਹਨਾਂ ਨੇ ਤਿੰਨ ਹਟਾਤੇ ਆਪਦੇ। ਪਹਿਲਾਂ ਗੱਬੂ ਗੋਸ਼ਾ ਹਟਾਇਆ, ਗੱਬੂ ਗੋਸ਼ੇ ਨੂੰ ਜਾਣਦੇ ਹੋ ਨਾ, ਉਹ ਜਿਹੜਾ ਤਗੜਾ ਹੋ ਗਿਆ ਬੈ ਉਹ ਭਰਾਵਾ ਹੁਣ ਦੀ ਸਰਕਾਰ ਦੀ ਗੱਲ ਕਰ ਰਹੇ ਆ।
ਸਰ, ਪਰ ਸਾਰੀਆਂ ਸਰਕਾਰਾਂ ਪਹਿਲੇ ਚੱਲਦੀ ਆਈ ਹੈ ਨਾ ਮਾਈਨਿੰਗ ਤੇ, ਪਹਿਲਾਂ ਵੀ ਹੁਣ ਵੀ ਹੁਣ ਦੀ ਨਹੀਂ ਆਪਾਂ ਗੱਲ ਕਰਦੇ
ਸਰ, ਆਟਾ ਦਾਲ ਸਕੀਮ ਦੇ ਉੱਤੇ ਜਿਹੜਾ ਆਟੇ ਦੀ ਪਸਾਈ ਦੇ ਉੱਤੇ ਕਰੋੜਾਂ ਰੁਪਏ ਖਰਚ।
ਜਿਹੜਾ ਉਹ ਭਗਵੰਤ ਪਹਿਲਾਂ ਉਹਨੂੰ ਹਟਾਇਆ ਬੈਂਸ ਨੂੰ, ਫਿਰ ਉਸ ਤੋਂ ਬਾਅਦ ਮੀਤ ਹੇਰ ਹਟਾਇਆ, ਹੁਣ ਮੈਨੂੰ ਲੱਗਦਾ ਬਾਹਲੇ ਦਿਨ ਨਹੀਂ ਜੋੜਾ ਮਾਜਰਾ ਵੀ ਹਟਾਉਣਾ ਪੈ ਜਾਣਾ। ਰਲੀ ਮਿਲੀ ਪੁੱਤ
ਸਰ, ਦਲ ਬਦਲੀਆਂ ਦਾ ਜ਼ੋਰ ਬੜਾ ਰਿਹਾ ਪਿੱਛੇ ਦਿਨੀ। ਕੀ ਇਹਨਾਂ ਸਿਆਸੀ ਲੀਡਰਾਂ ਦੀ ਇਹ ਮਜਬੂਰੀ ਬਣ ਜਾਂਦੀ ਹੈ ਕਿ ਜਾਂ ਜ਼ਰੂਰੀ ਹੋ ਜਾਂਦਾ?
ਨਹੀਂ, ਸਾਰਿਆਂ ਨੂੰ ਇੱਕੋ ਰੰਗ 'ਚ ਨਾ ਰੰਗੋ।
ਸਰ, ਤੁਸੀਂ ਜਵਾਬ ਦਿਓ, ਦੱਸੋ ਨਾ ਤੁਸੀਂ ਤੁਸੀਂ ਕਿੱਦਾਂ ਦੇ ਅਕਾਲੀ ਦਲ ਕਿੱਦਾਂ ਵੇਖਦਾ?
ਨਹੀਂ, ਤੁਸੀਂ ਆਇਆ ਕਰੋ। ਨਹੀਂ ਦੇਖੋ,
ਡਾਕਟਰ ਲਖ- ਲਖਵੀਰ ਦਾ ਜੀ,
ਹਾਂਜੀ।
ਹਾਂਜੀ,
ਡਾਕਟਰ ਲਖਵੀਰ ਜੀ ਸ਼ਾਮਲ ਹੋਏ ਨੇ ਆਮ ਆਦਮੀ ਆਹ ਤੁਹਾਡੀ ਪਾਰਟੀ ਦੇ ਵਿੱਚ।
ਨਹੀਂ ਮੈਨੂੰ ਤਾਂ ਆਪ ਉਹਨਾਂ ਦਾ ਨਹੀਂ ਪਤਾ ਜੀ, ਇਹ ਤਾਂ ਪਾਰਟੀ ਨੇ,
ਨਹੀਂ ਨਹੀਂ, ਅੱਛਾ, ਤੁਹਾਡੀ ਪਾਰਟੀ ਦੇ ਸ਼ਾਮਲ ਧਾਕੜ ਅਫਸਰ।
ਚਲੋ ਪਾਰਟੀ ਨੇ ਦੇਖਣਾ ਜੀ। ਮੈਂ ਤਾਂ ਟਿਕਟ ਆਪ, ਅਸੀਂ ਤਾਂ ਆਪ ਮੰਗਦੇ ਹਾਂ ਜੀ ਜਾ ਕੇ, ਸਾਨੂੰ ਕਿਨੇ, ਸਾਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ। ਫੈਸਲਾ ਪਾਰਟੀ ਪ੍ਰਧਾਨ ਜਾਂ ਪਾਰਟੀ ਦੀ ਲੀਡਰਸ਼ਿਪ ਨੇ ਜਾਂ ਧਾਮੀ ਸਾਹਿਬ ਨੂੰ ਵੱਧ ਪਤਾ ਹੋਣਾ, ਮੈਨੂੰ ਗਰੀਬ ਨੂੰ ਕੀ ਪਤਾ ਜੀ।
ਮਜੀਠੀਆ ਸਾਹਿਬ, ਤੁਸੀਂ ਲੜ ਰਹੇ ਹੋ ਲੋਕ ਸਭਾ?
ਹਾਂਜੀ, ਤੁਸੀਂ ਲੜਾ ਰਹੇ ਆ, ਪਾਰਟੀ ਨੇ ਨਹੀਂ ਮੈਨੂੰ ਕਿਹਾ ਹਾਲੇ ਤੱਕ।
ਤੁਸੀਂ ਲੜ ਰਹੇ ਹੋ ਲੋਕ ਸਭਾ?
ਅਖਬਾਰ 'ਚ ਤਾਂ ਚੈਨਲਾਂ 'ਚ ਹੀ ਸੁਣ ਲੈਣੇ, ਤਾਜ਼ਾ ਖਬਰ ਅਨਾਉਂਸ ਹੋ ਗਈ, ਉਹ ਲੋਕ ਸ਼ਾਮ ਤੱਕ ਵਧਾਈ ਦੇ ਦਿੰਦੇ, ਅਗਲੇ ਦਿਨ ਫਿਰ ਪਤਾ ਲੱਗਦਾ ਹਾਲੇ ਤਾਂ ਮਿਲੀ ਨਹੀਂ।
ਪੰਜਾਬ ਦਾ ਕਰੋੜਾਂ ਰੁਪਈਏ ਦਾ ਜਿਹੜਾ ਕਰੋੜਾਂ ਰੁਪਈਆ ਆ ਜਿਹੜਾ ਛਪਾਈ ਦੇ ਉੱਤੇ ਲਾਤਾ ਭਗਵੰਤ ਮਾਨ ਸਰਕਾਰ ਨੇ, ਜਿਹੜਾ ਆਟੇ ਦਾਲ ਦੀ ਸਕੀਮ ਦੇ ਉੱਤੇ, ਉਹਨਾਂ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਕਿਹਦੇ ਬਾਰੇ ਜੀ?
ਜਿਹੜੀ ਆਟਾ ਘਰ ਘਰ ਆਟਾ ਫੋਟੋ ਦੇ।
ਜਿਹੜੀ ਫੋਟੋ ਲੱਗੀ ਆਟੇ ਦਾਲ ਸਕੀਮ ਤੇ ਦੋਨਾਂ ਦੀ, ਕੇਜਰੀਵਾਲ ਦੀ ਤੇ ਇੱਕ ਸਾਈਡ ਲਖਵੀਰ ਦੀ, ਭਗਵੰਤ ਮਾਨ।
ਦੇਖੋ, ਅਫਸੋਸ ਦੀ ਗੱਲ ਹੈ ਜੀ, ਇਹ ਜਿਹੜੀ ਫੋਟੋ ਫਾਟੋ ਦੀ ਗੱਲ ਹੈ ਨਾ, ਇੱਕ ਭਗਵੰਤ ਮਾਨ ਬੜਾ ਰੌਲਾ ਪਾਉਂਦਾ ਹੁੰਦਾ ਸੀ ਉਸ ਵੇਲੇ ਜਦੋਂ ਸਾਡੀਆਂ ਸਰਕਾਰਾਂ ਜਾਂ ਬਾਅਦ ਦੀਆਂ ਸਰਕਾਰਾਂ, ਦੇਖੋ ਜੀ ਇਹਨਾਂ ਨੇ ਹਰ ਗੱਲ ਤੇ ਫੋਟੋ ਲਾ ਛੱਡੀ। ਮੈਨੂੰ ਲੱਗਦਾ ਇਹ ਤੇ ਇਹਨੇ ਤਾਂ ਕਸਰ ਸਾਰੀਆਂ ਹੀ ਹੱਦਾਂ ਟਪਾਤੀਆਂ, ਹਜ਼ਾਰ ਕਰੋੜ ਹੀ ਰੱਖ ਛੱਡਿਆ ਕਿ ਜਿਹਨੇ ਮੇਰੀ ਫੋਟੋ ਖਿੱਚ ਮੇਰੀ, ਕੱਲੀ ਇੱਕੋ ਕੰਮ ਰੱਖਿਆ। ਮੈਨੂੰ ਲੱਗਦਾ ਉੱਥੇ ਆਪ ਦੀ ਡਾਕਟਰ ਸਾਹਿਬ ਅੱਗੇ ਵੀ ਰੱਖ ਦਿੰਦਾ ਹੋਣਾ ਕਿ ਇਹ ਫੋਟੋ ਵੇਖੀ ਜਾਇਆ ਕਰ ਸਾਰਾ ਦਿਨ, ਉਹਨੂੰ ਤਸੱਲੀ ਨਹੀਂ ਹੋਣ ਦੀ।
ਸਰ ਮਲੂ ਸਰ ਮਲੂ
ਔਰ ਅੱਜ ਲੋਕਾਂ ਨੂੰ ਨਾ ਆਟਾ ਦਾਲ ਮਿਲ ਰਿਹਾ, ਨਾ ਐਸਸੀ ਸਕਾਲਰਸ਼ਿਪ ਮਿਲ ਰਹੀ ਹੈ, ਨਾ ਸਕੂਲਾਂ 'ਚ ਕਿਤਾਬਾਂ ਮਿਲ ਰਹੀਆਂ ਨੇ, ਨਾ ਵਰਦੀ ਮਿਲ ਰਹੀ ਹੈ, ਹਸਪਤਾਲਾਂ ਜਾਂ ਹਰ ਦਾ ਹਾਲਾਤ ਤੁਸੀਂ ਵੇਖ ਲਓ ਕੀ ਹੈ। Thank you.
Sir Maluka.